ਇਹ ਡੱਬਾ ਦਿਖ ਰਿਹਾ ਹੋਵੇਗਾ, ਜਿਹੜਾ ਕਿ ਮਰਦਾਨਾ ਕਮਜ਼ੋਰੀ ਦੇ ਲਈ ਇੱਕ ਬਹੁਤ ਹੀ ਲਾਭਦਾਇਕ ਤੇ ਬਹੁਤ ਹੀ ਸਹਾਇਕ ਸਿੱਧ ਹੋ ਰਿਹਾ, ਉਹ ਇਹਨਾਂ ਦਾ ਦਾਅਵਾ ਹੈ।
ਸਰ, ਇਹ ਕੀ ਆ, ਇੱਕ ਵੈਦਿਕ Men Power ਆ ਜੀ, ਜਿਹੜਾ ਦੁਰਲਭ ਦੇਸੀ ਜੜੀਆਂ ਬੂਟੀਆਂ ਤੋਂ ਬਣਿਆ ਹੋਇਆ ਤੇ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਜੀ। ਜਿਹੜੇ ਮਤਲਬ ਐਵੇਂ ਦੀ ਪ੍ਰੋਬਲਮ ਸੀ, ਜਿਨ੍ਹਾਂ ਨੂੰ ਮਰਦਾਨਾ ਕਮਜ਼ੋਰੀ ਸੀ ਜਾਂ ਕੋਈ ਵੀਕਨੈਸ ਸੀ, ਉਹ ਇਹਦੇ ਨਾਲ ਪ੍ਰੋਬਲਮ ਨਾਲ ਜੂਝ ਰਹੇ ਸੀ, ਉਹਨਾਂ ਦੇ ਜੀਵਨ ਦੇ ਵਿੱਚ ਇਹਨੇ ਇੱਕ ਨਵੀਂ ਖੁਸ਼ਹਾਲੀ ਹੈ ਜਿਹੜੀ ਉਹ ਕੀਤੀ ਹੈ ਜੀ।
ਸਰ, ਕੀ ਪ੍ਰੋਬਲਮ ਸੀਗੀ ਤੇ ਕਿੰਨੇ ਸਮੇਂ ਤੋਂ ਤੁਹਾਨੂੰ ਪ੍ਰੋਬਲਮ ਆ ਰਹੀ ਸੀ?
ਪ੍ਰੋਬਲਮ ਉਮਰ ਵੱਧਦੀ ਹੈ ਜਦੋਂ ਥੋੜੀ ਬਹੁਤ, ਤੁਹਾਨੂੰ ਪਤਾ ਕਿ ਕਮਜ਼ੋਰੀ ਸਰੀਰ 'ਚ ਆਏਗੀ। ਇਹ ਪ੍ਰੋਡਕਟ ਜਦੋਂ ਮੈਂ ਯੂਜ਼ ਕੀਤਾ ਤੇ ਮੈਨੂੰ ਫਰਕ ਲੱਗਿਆ। ਜਦੋਂ ਮੈਨੂੰ ਫਰਕ ਲੱਗਿਆ ਤੇ ਮੈਂ ਫਿਰ ਦੁਬਾਰਾ ਇਸਤੇਮਾਲ ਕੀਤਾ ਇਸਤੇਮਾਲ ਕੀਤਾ ਤੇ ਉਹ ਮੈਨੂੰ ਰਿਲੈਕਸ ਫੀਲ ਹੋਇਆ।
ਬਾਈ ਜੀ, ਮੈਨੂੰ ਸੈਕਸ਼ੂਅਲ ਪ੍ਰੋਬਲਮ ਸੀ, ਵੈਸੇ ਵੀਕਨੈਸ ਰਹਿੰਦੀ ਹੁੰਦੀ ਸੀ ਮੈਨੂੰ। ਇੱਕ ਜਾਂ ਡੇਢ ਸਾਲ ਤੋਂ ਐਵੇਂ ਦਾ ਫੀਲ ਹੋ ਰਿਹਾ ਸੀ ਵੀ ਮੇਰੇ ਸਰੀਰ 'ਚ ਜਿਵੇਂ ਜਾਨ ਨਹੀਂ ਹੁੰਦੀ, ਉਵੇਂ ਮੈਨੂੰ ਸੈਕਸ਼ੂਅਲ ਵੀ ਪ੍ਰੋਬਲਮ ਲੱਗ ਰਹੀ ਸੀ। ਮੈਂ ਮੈਰਿਜ ਕਰਾਉਣ ਤੋਂ ਵੀ ਡਰਦਾ ਸੀ। ਸਰ, ਮੈਂ ਇਹ ਪਹਿਲੋਂ ਇੱਕ ਕਿੱਟ ਯੂਜ਼ ਕੀਤੀ ਸੀ, ਮੈਨੂੰ ਹਫਤੇ ਦੇ ਵਿੱਚ ਮੈਨੂੰ ਇਹਦਾ ਰਿਜ਼ਲਟ ਮਿਲਣ ਲੱਗ ਗਿਆ ਸੀ।
ਬਾਈ ਜੀ, ਕਿੰਨਾ ਸਮਾਂ ਤੋਂ ਤੁਸੀਂ ਪ੍ਰੋਡਕਟ ਯੂਜ਼ ਕਰ ਰਹੇ ਹੋ ਜੀ?
ਮੈਂ ਇਹਨੂੰ ਦੋ ਮਹੀਨਿਆਂ ਤੋਂ ਯੂਜ਼ ਕਰ ਰਿਹਾ ਜੀ, ਤਾਂ ਮੈਂ ਜਦੋਂ ਇਹਦਾ ਇਸਤੇਮਾਲ ਕੀਤਾ ਤਾਂ ਮੈਨੂੰ ਬਹੁਤ ਵਧੀਆ ਰਿਜ਼ਲਟ ਲੱਗਿਆ।
ਥਾਂ ਥਾਂ ਤੇ ਬੋਰਡ ਲੱਗੇ ਹੁੰਦੇ ਨੇ ਕਿ ਮਰਦਾਨਾ ਕਮਜ਼ੋਰੀ ਵਾਲੇ ਮਿਲੋ, ਉਹਨਾਂ ਤੋਂ ਅਲੱਗ ਕਿਵੇਂ ਆ?
ਇਸ ਪ੍ਰੋਡਕਟ ਦਾ ਮਤਲਬ ਇੰਨਾ ਵਧੀਆ ਰਿਜ਼ਲਟ ਆ ਵੀ ਜਿਹੜਾ ਬੰਦਾ ਇੱਕ ਵਾਰੀ ਲੈ ਲੈਂਦਾ, ਉਹ ਅੱਗੇ ਦਸ ਬੰਦਿਆਂ ਨੂੰ ਦੱਸਦਾ ਤੇ ਲੋਕ ਫੋਨ ਕਰ ਕਰਕੇ ਸਾਡਾ ਜਿਹੜਾ ਧੰਨਵਾਦ ਬਹੁਤ ਕਰਦੇ ਨੇ ਵੀ ਤੁਸੀਂ ਬਹੁਤ ਵਧੀਆ ਚੀਜ਼ ਆ ਜਿਹੜੀ ਸਾਡੇ ਤੱਕ ਪਹੁੰਚਾਈ ਆ।
ਜਿਹੜੀ ਚੀਜ਼ ਦਾ ਕੋਈ ਫਾਇਦਾ ਹੈ, ਉਹਦਾ ਨੁਕਸਾਨ ਵੀ ਜਿਹੜਾ ਹੁੰਦੀ ਹੁੰਦਾ ਹੈ।
ਕਿ ਇਹ ਦੇਸੀ ਹੈ ਜੀ, ਪਿਓਰ ਜੜੀਆਂ ਬੂਟੀਆਂ ਤੋਂ ਤਿਆਰ ਕੀਤਾ ਹੋਇਆ ਤੇ ਪੁਰਾਣੇ ਟਾਈਮ ਦੇ ਵਿੱਚ ਲੋਕ ਦੇਸੀ ਚੀਜ਼ਾਂ ਯੂਜ਼ ਕਰਦੇ ਸੀ ਤੇ ਉਹਨਾਂ ਨੂੰ ਨਾ ਕੋਈ ਪ੍ਰੋਬਲਮ ਆਉਂਦੀ ਸੀ, ਤੇ ਅੱਜ ਕੱਲ੍ਹ ਆਪਾਂ ਉਹ ਚੀਜ਼ਾਂ ਨੂੰ ਛੱਡ ਚੁੱਕੇ ਹਾਂ। ਲੋਕਾਂ ਦੇ ਤਲਾਕ ਹੁੰਦੇ ਸੀ, ਉਹ ਵੀ ਬਚਾਤੇ। ਮਤਲਬ ਕਿ ਐਂ ਕਹਿ ਸਕਦੇ ਹਾਂ ਵੀ ਜਿਵੇਂ ਚਿਰਾਗ ਬੁਝ ਰਿਹਾ ਹੁੰਦਾ ਘਰ ਦਾ ਨਾ, ਉਹ ਬਚਾਏ ਆ ਜੀ। ਇੰਨੇ ਬਹੁਤ ਵਧੀਆ ਰਿਜ਼ਲਟ ਹੈ ਇਹਦੇ।
ਬਹੁਤ ਸਾਰੀਆਂ ਮਾਰਕੀਟ ਦੇ ਵਿੱਚ ਦਵਾਈਆਂ, ਗੋਲੀਆਂ ਤੇ ਫਿਜ਼ੀਕਲ ਰਿਲੇਸ਼ਨ ਦੇ ਲਈ ਵਰਤੀਆਂ ਜਾ ਰਹੀਆਂ ਨੇ ਅੱਜ ਦੇ ਦੌਰ ਦੇ ਵਿੱਚ, ਤੇ ਉਹਨਾਂ ਵਾਂਗ ਹੀ ਇਹ ਕੰਮ ਕਰਦਾ ਜਾਂ ਅਲੱਗ ਤਰੀਕਾ ਕੋਈ?
ਜਿੰਨਾ ਟਾਈਮ ਗੋਲੀ ਆਪਾਂ ਖਾ ਲਈ, ਓਨਾ ਟਾਈਮ ਉਹਦਾ ਅਸਰ ਆ। ਇਹਦਾ ਅਸਰ ਸਾਰੀ ਉਮਰ, ਜਦੋਂ ਆਪਾਂ ਨੇ ਹੁਣ ਖਾ ਲਿਆ ਤਾਂ ਇਹਨੇ ਸਰੀਰ ਦੇ ਵਿੱਚ ਤਾਕਤ ਲਿਆਉਣੀ ਆ। ਜਿਹੜਾ ਬੰਦਾ ਗੋਲੀ ਖਾਣ ਲੱਗ ਗਿਆ, ਉਹਨੇ ਗੋਲੀ ਉਹ ਖਾਈ ਜਾਣੀ ਆ, ਉਹਨੂੰ ਤਾਂ ਅਣਜਾਣ ਆ, ਤੇ ਸਰੀਰ ਬੁੱਢਾ ਹੋਣਾ ਸ਼ੁਰੂ ਹੋ ਜਾਂਦਾ, ਬੀਪੀ ਵਧਣ ਲੱਗ ਜਾਂਦਾ, ਅੱਗੇ ਜਾ ਕੇ ਉਹਨੂੰ ਹਾਰਟ ਦੀ ਪ੍ਰੋਬਲਮ ਆ ਜਿਹੜੀ ਉਹ ਆ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਜਿਹੜਾ ਪ੍ਰੋਡਕਟ ਆ ਜੀ ਐਮ ਪੀ ਤੋਂ ਸਰਟੀਫਾਈਡ ਆ, I S O ਤੋਂ ਸਰਟੀਫਾਈਡ ਆ। ਕਾਫੀ ਜੜੀਆਂ ਬੂਟੀਆਂ ਜਿਹੜੀਆਂ ਇਹਦੇ ਵਿੱਚ ਪਾਈਆਂ ਜਾਂਦੀਆਂ ਨੇ, ਸ਼ੀਲਾਜੀਤ ਵਗੈਰਾ, ਤੇ ਇਹਦਾ ਕੋਈ ਐਵੇਂ ਦਾ ਸਾਈਡ ਇਫੈਕਟ ਨਹੀਂ ਹੈਗਾ।
ਕੋਈ ਮਹੀਨਾ ਦੋ ਮਹੀਨੇ ਨੂੰ ਖਾਊਗਾ ਤੇ ਫਿਰ ਪੂਰੀ ਜ਼ਿੰਦਗੀ ਖਾਣੀ ਪਊਗੀ ਇਹਨੂੰ?
ਨਹੀਂ ਜੀ ਨਹੀਂ, ਇਹਦਾ ਕੋਈ ਮਤਲਬ ਇਹਦੇ ਵਿੱਚ ਕਿਹੜਾ ਕੋਈ ਨਸ਼ਾ ਹੈ। ਜਿਹੜੀਆਂ ਆਪਾਂ ਆਮ ਚੀਜ਼ਾਂ ਯੂਜ਼ ਕਰਦੇ ਹਾਂ, ਉਹ ਕੀ ਆ, ਜਿੰਨਾ ਟਾਈਮ ਖਾਓਗੇ ਤਾਂ ਅਸਰ ਆ, ਨਹੀਂ ਖਾਓਗੇ ਤਾਂ ਨਹੀਂ ਅਸਰ, ਨਾ ਕੋਈ ਉਹਦਾ ਟੇਸਟ ਆ। ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਇਹਨੇ ਸਾਡੀਆਂ ਚਾਰ ਪ੍ਰੋਬਲਮਾਂ ਨੇ ਜਿਹੜੀਆਂ ਉਹ ਹੋਰ ਦੂਰ ਕਰ ਦੇਣੀਆਂ ਨੇ।
ਸਿਰ ਦੇ ਪੇਨ ਦੀ ਦਾ ਪ੍ਰੋਬਲਮ ਆਉਂਦੀ ਹੈ?
ਨਹੀਂ ਸਰ, ਇਹਨੂੰ ਖਾ ਕੇ ਐਵੇਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਇਹ ਦੇਸੀ ਆ। ਹੁਣ ਆਪਾਂ ਖਾਵਾਂਗੇ ਕਿਹਦੇ ਵਾਸਤੇ? ਸੈਕਸ ਦੀ ਪ੍ਰੋਬਲਮ ਦੇ ਲਈ। ਗੋਡਿਆਂ ਦੀ ਪ੍ਰੋਬਲਮ ਆ ਗਈ, ਸਰਵਾਈਕਲ ਦੀ ਪ੍ਰੋਬਲਮ ਆ ਗਈ। ਇਹਨੇ ਕੀ ਕਰਨਾ? ਸਰੀਰ ਨੂੰ ਤਾਕਤ ਦੇਣੀ ਆ, ਉਹ ਪ੍ਰੋਬਲਮਾਂ ਵੀ ਸਾਡੀਆਂ ਦੂਰ ਕਰ ਦੇਣੀਆਂ ਨੇ। ਸ਼ੂਗਰ ਵਾਲੇ ਮਰੀਜ਼ ਦੇ ਵਾਸਤੇ ਇਹ ਇੰਨਾ ਅੰਮ੍ਰਿਤ ਦਾ ਸਮਾ ਕੰਮ ਕਰਦਾ, ਉਹਨੂੰ ਇਹ ਜ਼ਰੂਰ ਵਰਤਣਾ ਚਾਹੀਦਾ ਹੈ। ਬਜ਼ੁਰਗਾਂ ਤੇ ਵੀ ਇੱਕ ਮਤਲਬ ਇਹ ਕੰਮ ਕਰਦਾ।
ਸਾਡੇ ਨੌਜਵਾਨ ਵੀ ਅ, ਪੀੜਤ ਨੇ ਫਿਜ਼ੀਕਲ ਰਿਲੇਸ਼ਨ ਨੂੰ ਲੈ ਕੇ, ਬਹੁਤ ਸਾਰੇ ਕਮਜ਼ੋਰੀ ਨੂੰ ਲੈ ਕੇ।
ਖਾਣਾ ਪੀਣਾ ਸਹੀ ਢੰਗ ਨਾਲ ਨਹੀਂ ਖਾਣਾ ਹੈਗਾ, ਤੇ ਕੁਝ ਜਿਹੜੇ ਨੌਜਵਾਨ ਨੇ ਉਹ ਆਪਣੀਆਂ ਬਚਪਨ ਦੀਆਂ ਗਲਤੀਆਂ ਕਰ ਲ- ਕਰ ਕਰ ਬੈਠਦੇ ਨੇ, ਜਿਹਦੇ ਕਰਕੇ ਉਹਨਾਂ ਨੂੰ ਜਿਹੜੀ ਪ੍ਰੋਬਲਮ ਆ ਜਾਂਦੀ ਆ।
ਜਿਨ੍ਹਾਂ ਦੀ ਬਾਡੀ ਦੇ ਵਿੱਚ ਖੁਸ਼ਕੀ ਹੁੰਦੀ ਆ, ਖਾਸ ਤੌਰ ਤੇ ਅ, ਅ, ਜਿਹੜਾ ਇੰਜੋਇਮੈਂਟ ਨਹੀਂ ਕਰ ਪਾਉਂਦੇ ਜਦ ਰਿਲੇਸ਼ਨ ਬਣਦਾ, ਤਾਂ ਉਹਨਾਂ ਦੇ ਲਈ ਵੀ ਇਹ ਕੋਈ ਸਹਾਈ ਹੋਏਗਾ?
ਹਾਂਜੀ ਹਾਂਜੀ, ਜਿਵੇਂ ਆਪਾਂ ਨੂੰ ਫੀਲਿੰਗ ਵਗੈਰਾ ਨਹੀਂ ਆਉਂਦੀ ਹੈਗੀ, ਉਹਦੇ ਵਾਸਤੇ ਵੀ ਇਹਦਾ ਬਹੁਤ ਵਧੀਆ ਰਿਜ਼ਲਟ ਆ। ਜਾਂ ਕਈਆਂ ਦੇ ਕੀ ਕਰਕੇ ਸ਼ੁਕਰਾਣੂਆਂ ਦੀ ਘਾਟ ਕਾਰਨ ਕੀ ਆ, ਬੱਚਾ ਨਹੀਂ ਉਹ ਪੈਦਾ ਕਰ ਪਾਉਂਦੇ, ਉਹਦੇ ਵਾਸਤੇ ਇਹਦੇ ਬਹੁਤ ਵਧੀਆ ਰਿਜ਼ਲਟ ਨੇ ਜਿਹੜੇ। ਇਹਦੇ ਵਿੱਚ ਤੇਲ ਆ, ਤੇਲ ਦੀ ਅਸੀਂ ਮਸਾਜ ਕਰਨੀ ਆ ਕੈਪਸੂਲ ਦੇ ਨਾਲ। ਇੱਕ ਕੈਪਸੂਲ ਮਾਰਨਿੰਗ ਤੇ ਇੱਕ ਈਵਨਿੰਗ ਲੈਣਾ ਜੀ।
ਅੱਛਾ, ਮਸਾਜ ਜਿਹੜਾ ਅੰਦਰੂਨੀ ਪਾਰਟ ਤੇ ਕਰਨੀ?
ਹਾਂਜੀ ਹਾਂਜੀ ਹਾਂਜੀ।
ਤੁਸੀਂ ਆਪਣੇ ਅੰਗ ਨੂੰ ਵੱਡਾ ਕਰ ਸਕਦੇ ਹੋ, ਮੋਟਾ ਕਰ ਸਕਦੇ ਹੋ, ਉਹ ਵੀ ਇਹ ਚੀਜ਼ ਇਸ ਤਰੀਕੇ ਦਾ ਕੁਝ।
ਕਦੇ ਵੀ ਐਵੇਂ ਹੋ ਸਕਦਾ ਵੀ ਤੁਹਾਡੀ ਇੱਕ ਬਾਂਹ ਜਿਹੜੀ ਸੱਤ ਫੁੱਟ ਦੀ ਹੋ ਜੂਗੀ, ਦੂਜੀ ਪੰਜ ਫੁੱਟ ਦੀ ਹੋ ਜੂਗੀ, ਕਿਉਂਕਿ ਜਿੰਨੀ ਕੁ ਸਾਡੀ ਬਾਡੀ ਆ ਉਹਦੇ ਹਿਸਾਬ ਨਾਲ ਸਾਡਾ ਜਿਹੜਾ ਅੰਗ ਆ ਉਹ ਮੋਟਾ ਤੇ ਲੰਬਾ ਹੋਊਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ sukhvindershergill, ਤੁਸੀਂ Azaad Patarkar Tv ਦੇ ਨਾਲ ਜੁੜੇ ਹੋ। ਸਾਡੇ ਨਾਲ ਬਾਈ ਬਲਵੀਰ ਜੀ ਜੁੜ ਚੁੱਕੇ ਨੇ ਤੇ ਬਾਈ ਬਲਵੀਰ ਜੀ ਦੇ ਹੱਥ ਦੇ ਵਿੱਚ ਤੁਹਾਨੂੰ ਇਹ ਡੱਬਾ ਦਿਖ ਰਿਹਾ ਹੋਵੇਗਾ, ਜਿਹੜਾ ਕਿ ਮਰਦਾਨਾ ਕਮਜ਼ੋਰੀ ਦੇ ਲਈ ਇੱਕ ਬਹੁਤ ਹੀ ਲਾਭਦਾਇਕ ਤੇ ਬਹੁਤ ਹੀ ਸਹਾਇਕ ਸਿੱਧ ਹੋ ਰਿਹਾ, ਉਹ ਇਹਨਾਂ ਦਾ ਦਾਅਵਾ ਹੈ। ਤੇ ਇਸ ਬਾਬਤ ਹੀ ਗੱਲਬਾਤ ਕਰਾਂਗੇ ਕਿ ਕਿਵੇਂ ਇਹ ਕੰਮ ਕਰਦਾ ਹੈ, ਕੀ ਇਹਦੇ ਫਾਇਦੇ ਨੇ, ਤੇ ਇਹ ਵੀ ਜਾਣਾਂਗੇ ਕਿ ਇਹ ਜਿਹੜੀਆਂ ਕਿ ਮਾਰਕੀਟ ਦੇ ਵਿੱਚ ਮੈਡੀਕਲ ਦਵਾਈਆਂ ਮਿਲ ਰਹੀਆਂ ਨੇ ਉਹਨਾਂ ਤੋਂ ਅਲੱਗ ਕਿਵੇਂ ਹੈ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਅ, ਬਾਈ ਜੀ, ਅ, ਜਿਸ ਤਰੀਕੇ ਦੇ ਨਾਲ ਤੁਸੀਂ ਇਹਦੇ ਉੱਤੇ ਵੀ ਲਿਖਿਆ ਕਿ ਵੈਦਿਕ Men Power, ਤੇ ਇਹਦੇ ਅ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਕੀ ਕੀ ਫਾਇਦੇ ਨੇ?
ਸਰ, ਇਹ ਕੀ ਆ, ਇੱਕ ਵੈਦਿਕ Men Power ਆ ਜੀ, ਜਿਹੜਾ ਦੁਰਲਭ ਦੇਸੀ ਜੜੀਆਂ ਬੂਟੀਆਂ ਤੋਂ ਬਣਿਆ ਹੋਇਆ ਤੇ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਜੀ। ਤੇ ਇਹ ਪ੍ਰੋਡਕਟ ਇੰਨਾ ਧਮਾਕੇਦਾਰ ਆ ਕਿ ਇਹਨੇ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੇ ਕਲੇਸ਼ ਹੁੰਦੇ ਸੀ ਉਹ ਇਹਨੇ ਬਿਲਕੁਲ ਖਤਮ ਕਰਤੇ। ਇੱਕ ਜਿਹੜੇ ਮਤਲਬ ਐਵੇਂ ਦੀ ਪ੍ਰੋਬਲਮ ਸੀ, ਜਿਨ੍ਹਾਂ ਨੂੰ ਮਰਦਾਨਾ ਕਮਜ਼ੋਰੀ ਸੀ ਜਾਂ ਕੋ- ਕੋਈ ਵੀਕਨੈਸ ਸੀ, ਉਹ ਕ- ਇਹਦੇ ਨਾਲ ਪ੍ਰੋਬਲਮ ਨਾਲ ਜੂਝ ਰਹੇ ਸੀ, ਉਹਨਾਂ ਦੇ ਜੀਵਨ ਦੇ ਵਿੱਚ ਇਹਨੇ ਇੱਕ ਨਵੀਂ ਖੁਸ਼ਹਾਲੀ ਹੈ ਜਿਹੜੀ ਉਹ ਕੀਤੀ ਹੈ ਜੀ।
ਅ, ਜਿਵੇਂ ਬਹੁਤ ਸਾਰੀਆਂ ਅ, ਜਿਹੜੀਆਂ ਦਵਾਈਆਂ ਵੀ ਮਾਰਕੀਟ ਦੇ ਵਿੱਚ ਇਸ ਚੀਜ਼ ਦੇ ਲਈ ਮਿਲ ਰਹੀਆਂ ਨੇ, ਥਾਂ ਥਾਂ ਤੇ ਬੋਰਡ ਲੱਗੇ ਹੁੰਦੇ ਨੇ ਕਿ ਮਰਦਾਨਾ ਕਮਜ਼ੋਰੀ ਵਾਲੇ ਮਿਲੋ, ਉਹਨਾਂ ਤੋਂ ਅਲੱਗ ਕਿਵੇਂ ਆ?
ਸਰ, ਇਹ ਪਿਓਰ ਦੇਸੀ ਜੜੀਆਂ ਬੂਟੀਆਂ ਤੋਂ ਤਿਆਰ ਕੀਤਾ ਹੋਇਆ, ਜਿਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਤੇ ਇਸ ਪ੍ਰੋਡਕਟ ਦਾ ਮਤਲਬ ਇੰਨਾ ਵਧੀਆ ਰਿਜ਼ਲਟ ਆ ਵੀ ਜਿਹੜਾ ਬੰਦਾ ਇੱਕ ਵਾਰੀ ਲੈ ਲੈਂਦਾ, ਉਹ ਅੱਗੇ ਦਸ ਬੰਦਿਆਂ ਨੂੰ ਦੱਸਦਾ, ਤੇ ਲੋਕ ਫੋਨ ਕਰ ਕਰਕੇ ਸਾਡਾ ਜਿਹੜਾ ਧੰਨਵਾਦ ਬਹੁਤ ਕਰਦੇ ਨੇ ਵੀ ਤੁਸੀਂ ਬਹੁਤ ਵਧੀਆ ਚੀਜ਼ ਆ ਜਿਹੜੀ ਸਾਡੇ ਤੱਕ ਪਹੁੰਚਾਈ ਆ।
ਸਰ, ਕੀ ਪ੍ਰੋਬਲਮ ਸੀਗੀ ਤੇ ਕਿੰਨੇ ਸਮੇਂ ਤੋਂ ਤੁਹਾਨੂੰ ਪ੍ਰੋਬਲਮ ਆ ਰਹੀ ਸੀਗੀ?
ਜੀ, ਪ੍ਰੋਬਲਮ ਉਮਰ ਵੱਧਦੀ ਹੈ ਜਦੋਂ ਥੋੜ੍ਹੀ ਬਹੁਤ ਤੁਹਾਨੂੰ ਪਤਾ ਹੈ ਕਿ ਕਮਜ਼ੋਰੀ ਸਰੀਰ 'ਚ ਆਏਗੀ, ਤੇ ਜਦੋਂ ਸਰੀਰ ਕਮਜ਼ੋਰੀ ਆਏਗੀ ਤੇ ਹਰ ਇਨਸਾਨ ਕਹਿੰਦਾ ਹੈਗਾ ਕਿ ਮੇਰਾ ਸਰੀਰ ਜਿਹੜਾ ਤੰਦਰੁਸਤ ਰਹੇ। ਤੇ ਇੱਕ ਮੇਰੇ ਦੋਸਤ ਨੇ ਮੈਨੂੰ ਇਹ ਪ੍ਰੋਡਕਟ ਦੱਸਿਆ। ਇਹ ਪ੍ਰੋਡਕਟ ਜਦੋਂ ਮੈਂ ਯੂਜ਼ ਕੀਤਾ ਤੇ ਮੈਨੂੰ ਫਰਕ ਲੱਗਿਆ। ਜਦੋਂ ਮੈਨੂੰ ਫਰਕ ਲੱਗਿਆ ਤੇ ਮੈਂ ਫਿਰ ਦੁਬਾਰਾ ਇਸਤੇਮਾਲ ਕੀਤਾ ਇਸਤੇਮਾਲ ਕੀਤਾ ਤੇ ਉਹ ਮੈਨੂੰ ਰਿਲੈਕਸ ਫੀਲ ਹੋਇਆ, ਔਰ ਸਰੀਰ ਦੀ ਜਿਹੜੀ ਵੈਸੇ ਕਮਜ਼ੋਰੀ ਹੈ ਉਹ ਵੀ ਮੈਨੂੰ ਕਵਰ ਹੈਗੀ ਹੈ, ਤੇ ਮੈਂ ਅੱਗੇ ਨਾਲੋਂ ਕਾਫੀ ਆਪਣੇ ਆਪ ਨੂੰ ਤੰਦਰੁਸਤ ਫੀਲ ਕਰ ਰਿਹਾ।
ਅੱਛਾ, ਇਹ ਕਿੰਨਾ ਟਾਈਮ ਖਾਣ ਤੋਂ ਬਾਅਦ ਤੁਹਾਨੂੰ ਅਸਰ ਮਹਿਸੂਸ ਹੋਣ ਲੱਗਿਆ ਬਾਡੀ ਦੇ ਵਿੱਚ ਜੀ?
ਇਸ ਚੀਜ਼ ਦਾ ਮੈਂ ਬਹੁਤਾ ਧਿਆਨ ਨਹੀਂ ਕੀਤਾ ਹੈਗਾ ਵੈਸੇ, ਲੇਕਿਨ ਮੈਂ ਤਾਂ ਤਕਰੀਬਨ ਕਈ ਵਾਰੀ ਸਵੇਰੇ ਲੈ ਲੈਂਦਾ ਸੀਗਾ, ਕਈ ਵਾਰੀ ਸ਼ਾਮੀ ਲੈ ਲੈਂਦਾ ਸੀਗਾ।
ਇਹ ਡੇਲੀ ਖਾਣੀ ਪੈਂਦੀ ਹੈ ਜੀ?
ਵੈਸੇ ਡੇਲੀ ਖਾਣੀ ਚਾਹੀਦੀ ਹੈ।
ਠੀਕ ਹੈ ਜੀ।
ਅਗਰ ਡੇਲੀ ਨਹੀਂ ਖਾਂਦੇ ਤੇ ਫਿਰ ਉਹ ਅਸਰ ਜਿਹੜਾ ਹੈਗਾ ਉਹ ਖਤਮ ਹੋ ਜਾਏਗਾ ਜਿਹੜਾ ਪੁਰਾਣਾ।
ਨਹੀਂ, ਜਿਵੇਂ ਬਹੁਤ ਸਾਰੇ ਪ੍ਰੋਡਕਟ ਆਉਂਦੇ ਆ ਕਿ ਉਹ ਆਦੀ ਹੋ ਜਾਂਦਾ ਬੰਦਾ, ਉਵੇਂ ਤਾਂ ਨਹੀਂ ਹੋਇਆ ਜੀ?
ਨਹੀਂ ਜੀ, ਨਹੀਂ ਜੀ, ਨਹੀਂ। ਜਿਹੜੇ ਦੂਜੇ ਪ੍ਰੋਡਕਟ ਆਉਂਦੇ ਨੇ ਉਹ ਕੈਮੀਕਲ ਵਗੈਰਾ ਵਾਲੇ ਹੁੰਦੇ ਨੇ, ਉਹ ਤਾਂ ਮੈਂ ਅੱਜ ਤੱਕ ਕਦੀ ਟੱਚ ਨਹੀਂ ਕੀਤੇ। ਮੈਨੂੰ ਬੜਿਆਂ ਨੇ ਕਈ ਵਾਰੀ ਚੀਜ਼ਾਂ ਕਹੀਆਂ ਨੇ, ਲੇਕਿਨ ਮੈਂ ਪੂਰੀ ਜਾਣਕਾਰੀ ਲੈਣ ਦੇ ਬਾਅਦ ਹੀ ਇਹੋ ਜਿਹੇ ਪ੍ਰੋਡਕਟ ਨੂੰ ਯੂਜ਼ ਕਰਨਾ। ਤੇ ਮੈਂ ਇਹ ਇਸਤੇਮਾਲ ਪਹਿਲੀ ਵਾਰੀ ਕੀਤਾ, ਲੇਕਿਨ ਮੈਨੂੰ ਇਹਦਾ ਕਾਫੀ ਫਾਇਦਾ ਹੋਇਆ। ਇੱਕ ਵਾਰੀ ਕਾਫੀ ਦਿਨ ਪਹਿਲੇ ਇੱਕ ਵਾਰੀ ਮੈਨੂੰ ਕਿਸੇ ਨੇ ਦਿੱਤੀ ਸੀ ਜੀ, ਲੇਕਿਨ ਜਦੋਂ ਮੈਂ ਉਹਦੇ ਉੱਪਰ ਪੜ੍ਹਿਆ ਉਹ ਮੈਂ ਸਾਰੇ ਦਾ ਸਾਰਾ ਡਸਟਬਿਨ ਸੁੱਟਤਾ, ਮੈਂ ਇਸਤੇਮਾਲ ਨਹੀਂ ਕੀਤਾ ਕਿਉਂਕਿ ਕੈਮੀਕਲ ਵਾਲਾ ਸੀਗਾ। ਇਸ ਕਰਕੇ ਮੈਂ ਉਸਨੂੰ, ਇਹ ਪੂਰਾ ਪਿਓਰ ਆਯੁਰਵੈਦਿਕ ਹੈਗਾ, ਇਸ ਕਰਕੇ ਇਹਨੂੰ ਮੈਂ ਯੂਜ਼ ਕੀਤਾ ਔਰ ਮੈਨੂੰ ਫਾਇਦਾ ਮਿਲਿਆ।
ਅੱਛਾ, ਕਿੰਨੇ ਅ, ਸਮਾਂ ਅ, ਮਤਲਬ ਤੁਹਾਨੂੰ ਪ੍ਰੋਬਲਮ ਕਿੰਨੇ ਟਾਈਮ ਤੋਂ ਆ ਰਹੀ ਸੀ, ਕਿੰਨੇ ਟਾਈਮ ਤੋਂ ਕਮਜ਼ੋਰੀ ਲੱਗ ਰਹੀ ਸੀ?
ਲਗਭਗ ਦੋ ਇੱਕ ਸਾਲ ਤੋਂ ਮੈਨੂੰ ਮਹਿਸੂਸ ਹੋ ਰਿਹਾ ਸੀਗਾ, ਚੁਰੰਜਾ ਪਲੱਸ ਹੋ ਗਿਆ ਮੈਂ, ਤੇ ਦੋ ਇੱਕ ਸਾਲ ਤੋਂ ਮੈਨੂੰ ਮਹਿਸੂਸ ਹੋ ਰਿਹਾ ਸੀਗਾ, ਲੇਕਿਨ ਹੁਣ ਮੈਂ ਤੰਦਰੁਸਤ ਹੈਗਾ ਵਾਂ।
ਓਕੇ, ਫਿਜ਼ੀਕਲ ਤੌਰ ਤੇ ਵੀ ਤੇ ਬਾਡੀ ਦੇ ਵਿੱਚ ਉਂਝ ਵੀ ਐਨਰਜੀ ਰਹਿੰਦੀ ਹੈ ਤੁਸੀਂ ਕਹਿ ਰਹੇ ਹੋ?
ਹਾਂਜੀ ਹਾਂਜੀ ਬਿਲਕੁਲ ਜੀ।
ਠੀਕ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ।
Thank you ਜੀ।
ਸਾਡੇ ਨਾਲ ਬਾਈ ਜੀ ਮੌਜੂਦ ਨੇ। ਅ, ਬਾਈ ਜੀ, ਕੀ ਪ੍ਰੋਬਲਮ ਸੀ ਤੁਹਾਨੂੰ?
ਬਾਈ ਜੀ, ਮੈਨੂੰ ਸੈਕਸ਼ੂਅਲ ਪ੍ਰੋਬਲਮ ਸੀ, ਵੈਸੇ ਵੀਕਨੈਸ ਰਹਿੰਦੀ ਹੁੰਦੀ ਸੀ ਮੈਨੂੰ।
ਅ, ਕਿੰਨੇ ਕੁ ਸਮੇਂ ਤੋਂ?
ਮੈਨੂੰ ਇੱਕ ਇੱਕ ਜਾਂ ਡੇਢ ਸਾਲ ਤੋਂ ਐਵੇਂ ਦਾ ਫੀਲ ਹੋ ਰਿਹਾ ਸੀ ਵੀ ਮੇਰੇ ਸਰੀਰ 'ਚ ਜਿਵੇਂ ਜਾਨ ਨਹੀਂ ਹੁੰਦੀ, ਉਵੇਂ ਮੈਨੂੰ ਸੈਕਸ਼ੂਅਲ ਵੀ ਪ੍ਰੋਬਲਮ ਲੱਗ ਰਹੀ ਸੀ। ਮੈਂ ਮੈਰਿਜ ਕਰਾਉਣ ਤੋਂ ਵੀ ਡਰਦਾ ਸੀ।
ਓਕੇ, ਹੁਣ ਮੈਰਿਜ ਹੋ ਗਈ ਜਾਂ ਨਹੀਂ ਹੋਈ?
ਹਾਂਜੀ, ਵਨ ਈਅਰ ਹੋ ਗਿਆ ਜੀ।
ਠੀਕ ਹੈ, ਇਹ ਪ੍ਰੋਡਕਟ ਕਿੰਨਾ ਟਾਈਮ ਯੂਜ਼ ਕੀਤਾ ਤੇ ਤੁਹਾਨੂੰ ਕਿੰਨੇ ਟਾਈਮ ਬਾਅਦ ਫਰਕ ਮਹਿਸੂਸ ਹੋਇਆ?
ਸਰ, ਮੈਂ ਇਹ ਪਹਿਲੋਂ ਇੱਕ ਕਿੱਟ ਯੂਜ਼ ਕੀਤੀ ਸੀ, ਮੈਨੂੰ ਹਫਤੇ ਦੇ ਵਿੱਚ ਮੈਨੂੰ ਇਹਦਾ ਰਿਜ਼ਲਟ ਮਿਲਣ ਲੱਗ ਗਿਆ ਸੀ।
ਓਕੇ, ਮੈਂ ਨਸ਼ਾ ਪੱਤਾ ਕਰਦੇ ਹੋ ਤੁਸੀਂ?
ਨਹੀਂ ਨਹੀਂ, ਮੈਂ ਕੁਛ ਨਹੀਂ ਨਸ਼ਾ ਪਤਾ, ਵੈਸੇ ਵੀਕਨੈਸ ਲੱਗਦੀ ਸੀ। ਜਿੰਮ ਜਾਣਾ, ਜਿੰਮ 'ਚ ਵੀ ਨਾ ਜ਼ੋਰ ਲੱਗਣਾ, ਨਾ ਦਿਲ ਕਰਦਾ ਸੀ ਕੰਮ ਕਰਨ ਨੂੰ, ਨਾ ਕੁਛ, ਸਾਰਾ ਦਿਨ ਥੱਕਿਆ ਟੁੱਟਿਆ ਜਿਹਾ ਰਹਿਣਾ। ਪਰ ਇਹਦੇ ਨਾਲ ਇਕੱਲਾ ਇਕੱਲਾ ਸੈਕਸ਼ੂਅਲ ਨਹੀਂ, ਵੈਸੇ ਵੀ ਬੋਡੀ ਨੂੰ ਵੀ ਪਾਵਰ ਮਿਲਦੀ ਹੈ ਜੀ। ਆਪਾਂ ਜੇ ਕੋਈ ਕੰਮ ਕਰਨਾ ਨਹੀਂ ਤਾਂ ਸਾਰਾ ਦਿਨ ਐਵੇਂ ਰਹਿੰਦਾ ਸੀ ਬੰਦਾ, ਕਮਜ਼ੋਰੀ ਜਿਹੀ ਫੀਲ ਕਰਨੀ, ਸੁੱਤਾ ਰਵਾਂ ਬਸ, ਐਵੇਂ ਦਾ ਫੀਲ ਹੁੰਦਾ ਸੀ। ਬਟ ਹੁਣ ਮੈਨੂੰ ਲੱਗ ਰਿਹਾ ਇਹਦਾ ਰਿਜ਼ਲਟ ਜੀ ਬਹੁਤ ਵਧੀਆ।
ਅੱਛਾ, ਅ, ਕਿ- ਕਿੱਥੋਂ ਪਤਾ ਲੱਗਿਆ ਇਸ ਪ੍ਰੋਡਕਟ ਬਾਰੇ?
ਬਾਈ ਮੈਂ ਐਵੇਂ ਜਿੰਮ 'ਚ ਜਾਂਦਾ ਹੁੰਦਾ ਸੀ, ਉੱਥੇ ਮੇਰੇ ਇੱਕ ਕੋਚ ਸੀ, ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਵੀ ਇਹ ਵੈਦਿਕ ਦਾ ਤੂੰ ਯੂਜ਼ ਕਰ ਅਤੇ ਇਹਦੇ ਨਾਲ ਤੈਨੂੰ ਮੈਨੂੰ ਕਿਉਂਕਿ ਮੇਰੇ ਕੋਲ weight ਚੱਕਿਆ ਨਹੀਂ ਜਾਂਦਾ ਹੁੰਦਾ ਸੀ। ਮੈਂ ਉਹਨਾਂ ਨੇ ਮੈਨੂੰ ਕਾਫੀ ਟਾਈਮ ਦੋ ਤਿੰਨ ਮਹੀਨੇ ਦੇਖਿਆ, ਕਹਿੰਦੇ ਵੀ ਤੇਰੇ ਕੋਲ weight ਨਹੀਂ ਲੱਗਦਾ। ਮੈਂ ਕਿਹਾ ਜੀ ਪਤਾ ਨਹੀਂ ਕਿਉਂ ਕਮਜ਼ੋਰੀ। ਫਿਰ ਉਹਨਾਂ ਨੇ ਮੈਨੂੰ ਇਹਦੇ ਬਾਰੇ ਦੱਸਿਆ। ਫਿਰ ਇਹਦੇ ਵਿੱਚ ਕੁਛ ਬਹੁਤ ਜ਼ਿਆਦਾ ਐਵੇਂ ਦੇ ਆਯੁਰਵੈਦਿਕ ਚੀਜ਼ਾਂ ਵਾ ਜਿਹਦੇ ਨਾਲ ਮੈਨੂੰ ਹੁਣ ਬੋਡੀ ਬਹੁਤ ਵਧੀਆ ਫਿਟ ਫਿਟ ਫੀਲ ਹੁੰਦੀ ਆ, weight ਵੀ ਮੈਂ ਜ਼ਿਆਦਾ ਚੱਕ ਲੈਂਦਾ ਜੀ ਹੁਣ ਤਾਂ ਅੱਗੇ ਨਾਲੋਂ।
ਅੱਛਾ, ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਹੋਰ ਵੀ ਦਵਾਈਆਂ ਨੇ ਸੈਕਸ ਦੇ ਰਿਲੇਟਡ, ਤੇ ਉਹ ਉਹ ਉਸ ਤਰੀਕੇ ਦਾ ਤਾਂ ਨਹੀਂ ਹੋਇਆ ਕਿ ਤੁਸੀਂ ਇਹਨਾਂ ਨੂੰ ਖਾ ਲਿਆ ਤੇ ਉਨਾ ਟਾਈਮ ਅਸਰ ਰਿਹਾ, ਉਸ ਤੋਂ ਬਾਅਦ ਫਿਰ ਉਹੀ ਹਾਲ ਹੋ ਗਏ?
ਨਹੀਂ ਸਰ, ਮੈਂ ਪਹਿਲਾਂ ਡਰਦਾ ਹੁੰਦਾ ਸੀ ਵੀ ਆ ਮੈਂ ਦਵਾਈ ਲੈ ਲਾਂ, ਕਿਤੇ ਇਹਦਾ ਆਦੀ ਨਾ ਹੋ ਜਾਂ, ਕਿਤੇ ਮੈਨੂੰ ਐਵੇਂ ਦਾ ਕੁਛ ਫੀਲ ਨਾ ਹੋਵੇ, ਬਟ ਮੈਨੂੰ ਇਹਦੇ ਲੱਗਾ ਇਹ ਸਭ ਤੋਂ ਵੱਡੀ ਗੱਲ ਇਹ ਪਿਓਰ ਆਯੁਰਵੈਦਿਕ ਹੈ ਜੀ। ਜੇ ਆਯੁਰਵੈਦਿਕ ਆਪਾਂ ਲਵਾਂਗੇ, ਆਪਣੇ ਸਰੀਰ ਨੂੰ ਕਿਸੇ ਚੀਜ਼ ਦੀ ਐਵੇਂ ਦੀ ਮੈਨੂੰ ਲੱਗਦਾ ਨਹੀਂ ਵੀ ਕਿਤੇ ਆਪਾਂ ਨੂੰ ਆਦਤ ਪਏਗੀ ਉਸ ਚੀਜ਼ ਦੀ। ਬਟ ਤਾਂ ਕਰਕੇ ਫਿਰ ਮੈਨੂੰ ਮੈਂ ਵੀ ਪਹਿਲਾਂ ਕਈਆਂ ਕੋਲ ਪੁੱਛਿਆ ਜਾਂ ਇਹਦਾ ਮਤਲਬ ਦੇਖਿਆ ਵੀ ਰਿਜ਼ਲਟ ਹੈਗਾ ਜਾਂ ਨਹੀਂ, ਪਰ ਫਿਰ ਮੈਨੂੰ ਬੈਸਟ ਲੱਗਾ, ਫਿਰ ਮੈਂ ਇਹ ਵੈਦਿਕ ਦਾ ਯੂਜ਼ ਕੀਤਾ ਜੀ।
ਅੱਛਾ, ਕਿੰਨੇ ਹਫਤੇ ਬਾਅਦ ਤੁਸੀਂ ਕਹਿ ਰਹੇ ਹੋ ਕਿ ਫਰਕ ਮਹਿਸੂਸ ਹੋਇਆ? ਮਤਲਬ ਸੌ ਦੇ ਵਿੱਚੋਂ ਆਪਾਂ ਦੇਖਣਾ ਹੋਵੇ ਵੀਹ ਪਰਸੈਂਟ, ਤੀਹ ਪਰਸੈਂਟ, ਪੰਜਾਹ ਪਰਸੈਂਟ, ਕਿੰਨਾ ਪਰਸੈਂਟ ਤੁਹਾਨੂੰ ਫਰਕ ਮਹਿਸੂਸ ਹੋਇਆ ਹਫਤੇ ਬਾਅਦ?
ਵਨ ਵੀਕ ਦੇ ਵਿੱਚ ਮੈਨੂੰ ਜੀ, ਜਿਵੇਂ ਹੁਣ ਮੈਂ ਵਨ ਵੀਕ ਯੂਜ਼ ਕੀਤੀ, ਮੈਨੂੰ ਮੈਂ ਜਿਵੇਂ ਪਹਿਲੋਂ weight ਘੱਟ ਚੱਕਿਆ ਜਾਂਦਾ, ਫਿਰ ਮੈਨੂੰ ਵਧੀਆ ਲੱਗਣ ਲੱਗ ਗਿਆ ਵੀ ਹਾਂ ਮੈਂ ਜਿੰਮ 'ਚ ਐਕਸਰਸਾਈਜ਼ ਵੀ ਵਧੀਆ ਕਰਨ ਲੱਗਾ। ਮੈਨੂੰ ਵੈ ਵੈਸੇ ਵਨ ਵੀਕ ਦੇ ਵਿੱਚ ਜੇ ਅਗਰ ਹੰਡਰਡ ਤੋਂ ਲਾਈਏ, ਮੈਨੂੰ ਥਰਟੀ ਤੋਂ ਫੋਰਟੀ ਪਰਸੈਂਟ ਮੈਨੂੰ ਮਤਲਬ ਰਿਜ਼ਲਟ ਮਿਲ ਗਿਆ ਸੀ ਜੀ ਇਹਦਾ।
ਫਿਰ ਅ, ਅੱਗੇ ਉਦੋਂ ਇਹ ਡੇਲੀ ਖਾਂਦੇ ਹੋ ਤੁਸੀਂ ਜਾਂ ਫਿਰ ਕਿਵੇਂ ਖਾਂਦੇ, ਕਿਵੇਂ ਇਹਨੂੰ?
ਹਾਂਜੀ ਜੀ, ਮੈਂ ਆਪਦੇ ਜਿਵੇਂ ਲਾ ਲਓ ਆਪਾਂ ਸਪਲੀਮੈਂਟ ਲੈਂਦੇ, ਉਸ ਹਿਸਾਬ ਨਾਲ ਮੈਂ ਇਹਨੂੰ ਆਪਣੀ ਡਾਈਟ ਦੇ ਵਿੱਚ ਯੂਜ਼ ਕਰ ਰਿਹਾ ਜੀ, ਡੇਲੀ ਲੈਂਦਾ ਜੀ ਮੈਨੂੰ।
ਜੀ, ਬਹੁਤ ਬਹੁਤ ਸ਼ੁਕਰੀਆ।
Thank you sir.
ਬਾਈ ਜੀ ਸਾਡੇ ਨਾਲ ਮੌਜੂਦ ਨੇ, ਬਾਈ ਜੀ ਨੇ ਵੀ ਪ੍ਰੋਡਕਟ ਯੂਜ਼ ਕੀਤਾ। ਬਾਈ ਜੀ, ਕਿੰਨਾ ਸਮਾਂ ਤੋਂ ਤੁਸੀਂ ਪ੍ਰੋਡਕਟ ਯੂਜ਼ ਕਰ ਰਹੇ ਹੋ ਜੀ?
ਮੈਂ ਇਹਨੂੰ ਦੋ ਮਹੀਨਿਆਂ ਤੋਂ ਯੂਜ ਕਰ ਰਿਹਾ ਜੀ।
ਕ- ਕਿੰਨੇ ਸਮੇਂ ਤੋਂ ਤੁਹਾਨੂੰ ਸਮੱਸਿਆ ਆ ਰਹੀ ਸੀਗੀ?
ਮੈਨੂੰ ਦੋ ਤਿੰਨ ਸਾਲ ਤੋਂ ਸਮੱਸਿਆ ਆ ਰਹੀ ਸੀਗੀ।
ਤੇ ਫਿਰ ਇਹਦੇ ਬਾਰੇ ਪਤਾ ਕਿਵੇਂ ਲੱਗਿਆ ਜੀ?
ਇਹਦੇ ਬਾਰੇ ਮੈਨੂੰ ਇੱਕ ਮੇਰੇ ਆਪਣੇ ਦੋਸਤ ਨੇ ਦੱਸਿਆ। ਜਦੋਂ ਮੈਂ ਉਹਨਾਂ ਨਾਲ ਗੱਲ ਸ਼ੇਅਰ ਕਰੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਮੈਨੂੰ ਪ੍ਰੋਬਲਮ ਆ ਰਹੀ ਆ, ਤਾਂ ਉਹਨੇ ਮੈਨੂੰ ਦੱਸਿਆ ਵੀ ਵੈਦਿਕ ਨਾਮ ਦੀ Men Power ਤੋਂ ਯੂਜ ਕਰ ਵੀ ਬਹੁਤ ਵਧੀਆ ਰਿਜ਼ਲਟ ਆ। ਤਾਂ ਮੈਂ ਜਦੋਂ ਇਹਦਾ ਇਸਤੇਮਾਲ ਕੀਤਾ ਤਾਂ ਮੈਨੂੰ ਬਹੁਤ ਵਧੀਆ ਰਿਜ਼ਲਟ ਲੱਗਿਆ।
ਅੱਛਾ, ਤੁਹਾਡੇ ਵਿਆਹ ਨੂੰ ਕਿੰਨਾ ਸਮਾਂ ਹੋ ਗਿਆ?
ਮੇਰੇ ਵਿਆਹ ਨੂੰ ਹੋ ਗਏ ਤਿੰਨ ਕੁ ਸਾਲ ਹੋ ਚੁੱਕੇ ਆ।
ਵਿਆਹ ਤੋਂ ਕਿੰਨਾ ਟਾਈਮ ਬਾਅਦ ਸਮੱਸਿਆ ਆਉਣ ਲੱਗੀ?
ਵਿਆਹ ਤੋਂ ਬਸ ਸਾਲ ਕੁ ਬਾਅਦ ਮੈਨੂੰ ਸਮੱਸਿਆ ਆਉਣ ਲੱਗੀ ਸੀ।
ਅ, ਹੁਣ ਬਿਲਕੁਲ ਠੀਕ ਹੋ, ਤੰਦਰੁਸਤ ਹੋ?
ਹਾਂਜੀ ਹਾਂ, ਬਿਲਕੁਲ ਤੰਦਰੁਸਤ ਹਾਂ ਜੀ।
ਠੀਕ ਹੈ ਬਾਈ ਜੀ, ਬਹੁਤ ਬਹੁਤ ਸ਼ੁਕਰੀਆ।
ਮਤਲਬ ਕਿ ਲੋਕ ਬੜੇ ਲੱਖਾਂ ਰੁਪਈਏ ਇਹ ਚੀਜ਼ਾਂ ਤੇ ਲਾ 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 ਦਿੰਦੇ ਨੇ, ਲੁੱਟ ਬੜੀ ਹੁੰਦੀ ਹੈ ਇਹ ਚੀਜ਼ ਤੇ ਅੱਜ ਕੱਲ੍ਹ। ਮਤਲਬ ਇਹਦਾ ਬਹੁਤ ਵਧੀਆ ਰਿਜ਼ਲਟ ਆ ਤੇ ਦੇਸੀ ਆ ਤੇ ਨਾ ਕੋਈ ਇਹਦਾ ਨੁਕਸਾਨ ਆ ਜੀ।
ਅੱਛਾ, ਨਹੀਂ ਅ, ਤੁਸੀਂ ਦੱਸਿਆ ਕਿ ਇਹਦਾ ਕੋਈ ਨੁਕਸਾਨ ਨਹੀਂ ਹੈ, ਪਰ ਇਹ ਮੰਨਿਆ ਜਾਂਦਾ ਹੈ ਕਿ ਜਿਹੜੀ ਚੀਜ਼ ਦਾ ਕੋਈ ਫਾਇਦਾ ਹੈ ਉਹਦਾ ਅ, ਨੁਕਸਾਨ ਵੀ ਜਿਹੜਾ ਅ, ਹੁੰਦੀ ਹੁੰਦਾ ਹੈ, ਤੇ ਫਿਰ ਇਹਦੇ ਵਿੱਚ ਕੀ ਖਾਸੀਅਤ ਗੱਲ ਹੈ ਇਹ?
ਕਿਉਂਕਿ ਇਹ ਦੇਸੀ ਹੈ ਜੀ, ਪਿਓਰ ਜੜੀਆਂ ਬੂਟੀਆਂ ਤੋਂ ਤਿਆਰ ਕੀਤਾ ਹੋਇਆ, ਤੇ ਪੁਰਾਣੇ ਟਾਈਮ ਦੇ ਵਿੱਚ ਲੋਕ ਦੇਸੀ ਚੀਜ਼ਾਂ ਯੂਜ਼ ਕਰਦੇ ਸੀ ਤੇ ਉਹਨਾਂ ਨੂੰ ਨਾ ਕੋਈ ਪ੍ਰੋਬਲਮ ਆਉਂਦੀ ਸੀ, ਤੇ ਅੱਜ ਕੱਲ੍ਹ ਆਪਾਂ ਉਹ ਚੀਜ਼ਾਂ ਨੂੰ ਛੱਡ ਚੁੱਕੇ ਹਾਂ, ਜਿਹਦੇ ਕਰਕੇ ਇੱਕ ਮਤਲਬ ਐਵੇਂ ਦੀਆਂ ਪ੍ਰੋਬਲਮਾਂ ਆਉਂਦੀਆਂ ਨੇ। ਇਹਨੇ ਤਾਂ ਐਵੇਂ ਦੇ ਕੰਮ ਕਰੇ ਨੇ ਜਿਨ੍ਹਾਂ ਦੇ ਘਰ ਦੇ ਵਿੱਚ ਲੋਕਾਂ ਦੇ ਤਲਾਕ ਹੁੰਦੇ ਸੀ, ਉਹ ਵੀ ਬਚਾਤੇ। ਮਤਲਬ ਕਿ ਐਂ ਕਹਿ ਸਕਦੇ ਹਾਂ ਵੀ ਜਿਵੇਂ ਚਿਰਾਗ ਬੁਝ ਰਿਹਾ ਹੁੰਦਾ ਘਰ ਦਾ ਨਾ, ਉਹ ਬਚਾਇਆ ਜੀ। ਇੰਨੇ ਬਹੁਤ ਵਧੀਆ ਰਿਜ਼ਲਟ ਹੈ ਇਹਦੇ।
ਅੱਛਾ, ਕਿੰਨੇ ਟਾਈਮ ਤੋਂ ਤੁਸੀਂ ਇਹਨੂੰ ਸੇਲ ਕਰ ਰਹੇ ਹੋ?
ਸਰ, ਮੈਂ ਇਹਨੂੰ ਕਾਫੀ ਮਤਲਬ ਕਈ ਸਾਲ ਹੋ ਗਏ ਜਿਨ੍ਹਾਂ ਦੇ ਵਿੱਚ ਇਹਨੂੰ ਮੈਂ ਸੇਲ ਕਰ ਰਿਹਾ ਤੇ ਮੈਨੂੰ ਅੱਜ ਤੱਕ ਇਹਦੀ ਕੋਈ ਕੰਪਲੇਂਟ ਨਹੀਂ ਜੀ ਆਈ।
ਹੂੰ ਅੱਛਾ, ਅ, ਤੁਸੀਂ ਦੱਸਿਆ ਕਿ ਕੰਪਲੇਂਟ ਨਹੀਂ ਆਈ, ਤਾਂ ਅ, ਬਹੁਤ ਸਾਰੀਆਂ ਮਾਰਕੀਟ ਦੇ ਵਿੱਚ ਦਵਾਈਆਂ, ਗੋਲੀਆਂ ਤੇ ਫਿਜ਼ੀਕਲ ਰਿਲੇਸ਼ਨ ਦੇ ਲਈ ਵਰਤੀਆਂ ਜਾ ਰਹੀਆਂ ਨੇ ਅੱਜ ਦੇ ਦੌਰ ਦੇ ਵਿੱਚ, ਤੇ ਉਹਨਾਂ ਵਾਂਗ ਹੀ ਇਹ ਕੰਮ ਕਰਦਾ ਜਾਂ ਅਲੱਗ ਤਰੀਕਾ ਕੋਈ ਇਹਦਾ?
ਸਰ, ਜਿਹੜੀਆਂ ਗੋਲੀਆਂ ਆਪਾਂ ਖਾਂਦੇ ਆ, ਉਹ ਗੋਲੀਆਂ ਦਾ ਕੀ ਆ ਵੀ ਜਿੰਨਾ ਟਾਈਮ ਗੋਲੀ ਆਪਾਂ ਖਾ ਲਈ ਉਨਾ ਟਾਈਮ ਉਹਦਾ ਅਸਰ ਆ। ਜਦੋਂ ਆਪਾਂ ਗੋਲੀ ਦਾ ਅਸਰ ਖਤਮ ਹੋ ਗਿਆ ਤੇ ਉਦੋਂ ਮਤਲਬ ਅਸੀਂ ਫੇਰ ਉਵੇਂ ਦੇ ਉਵੇਂ ਹੀ। ਇਹ ਕੀ ਚੀਜ਼ ਆ ਵੀ ਇਹਦਾ ਅਸਰ ਸਾਰੀ ਜਦੋਂ ਆਪਾਂ ਨੇ ਹੁਣ ਖਾ ਲਿਆ ਤਾਂ ਇਹਨੇ ਸਰੀਰ ਦੇ ਵਿੱਚ ਤਾਕਤ ਲਿਆਉਣੀ ਆ। ਨਾ ਕੋਈ ਹੁਣ ਗੋਲੀ ਖਾਵਾਂਗੇ ਜਿਹਦੇ ਵਿੱਚ ਸਰੀਰ ਸਿਰ ਦਰਦ ਵਗੈਰਾ ਹੁੰਦਾ, ਤੇ ਸਿਰ ਦਰਦ ਦੇ ਨਾਲ ਗੋਲੀ ਦੇ ਜਦੋਂ ਆਪਾਂ ਆਦੀ ਹੋ ਜਾਂਦੇ ਆ, ਕਿਉਂਕਿ ਜਿਹੜਾ ਬੰਦਾ ਗੋਲੀ ਖਾਣ ਲੱਗ ਗਿਆ ਉਹਨੇ ਗੋਲੀ ਉਹ ਖਾਈ ਜਾਣੀ ਆ, ਉਹਨੂੰ ਤਾਂ ਅਣਜਾਣ ਆ। ਉਹਦੇ ਨਾਲ ਕੀ ਹੁੰਦਾ, ਲੀਵਰ ਫੇਲ, ਕਿਡਨੀਆਂ ਤੇ ਅਸਰ, ਸਰੀਰ ਤੇ ਅਸਰ, ਤੇ ਸਰੀਰ ਬੁੱਢਾ ਹੋਣਾ ਸ਼ੁਰੂ ਹੋ ਜਾਂਦਾ, ਬੀਪੀ ਵਧਣ ਲੱਗ ਜਾਂਦਾ, ਅੱਗੇ ਜਾ ਕੇ ਉਹਨੂੰ ਹਾਰਟ ਦੀ ਪ੍ਰੋਬਲਮ ਆ ਜਿਹੜੀ ਉਹ ਆ ਜਾਂਦੀ ਆ।
ਅੱਛਾ, ਇੱਕ ਵਾਰ ਨਾ ਅਸੀਂ ਅ, ਕੋਈ ਇੰਟਰਵਿਊ ਕਰ ਰਹੇ ਸੀਗੇ ਤੇ ਇਸੇ ਤਰੀਕੇ ਦਾ ਕੋਈ ਪ੍ਰੋਡਕਟ ਸੀ, ਉਹ ਵੀ ਕਹਿੰਦੇ ਸੀ ਕਿ ਦੇਸੀ ਪ੍ਰੋਡਕਟ ਹੈ, ਪਰ ਉਹਦੇ ਵਿੱਚ ਨਾ ਕੀ ਹੋਇਆ ਕਿ ਜਿਹੜੀਆਂ ਮੈਡੀਕਲ ਦਵਾਈਆਂ ਮਿਲਦੀਆਂ ਨੇ ਤੇ ਉਹਨਾਂ ਨੂੰ ਕੁੱਟ-ਕੁੱਟ ਕੇ ਗੋਲੀਆਂ ਬਣਾ ਬਣਾ ਦਿੱਤਾ ਜਾਂਦਾ ਸੀ। ਉਹ ਜਿਹਾ ਤਾਂ ਨਹੀਂ ਕੁਛ ਇਹਦੇ ਵਿੱਚ?
ਸਰ, ਇਹਦੇ ਵਿੱਚ ਉਵੇਂ ਦਾ ਕੁਝ ਨਹੀਂ ਹੈਗਾ, ਕਿਉਂਕਿ ਤੁਸੀਂ ਦੇਖ ਸਕਦੇ ਹੋ ਜਿਹੜਾ ਪ੍ਰੋਡਕਟ ਆ ਜੀ ਐਮ ਪੀ ਤੋਂ ਸਰਟੀਫਾਈਡ ਆ, I S O ਤੋਂ ਸਰਟੀਫਾਈਡ ਆ, ਤੇ ਇਹਦੇ ਉੱਪਰ ਵੀ ਲਿਖਿਆ ਹੋਇਆ ਵੀ ਨੋ ਸਾਈਡ ਇਫੈਕਟ। ਪਿਓਰ ਦੇਸੀਆਂ ਜੜੀਆਂ ਬੂਟੀਆਂ ਨੇ ਕਾਫੀ ਇਹਦੇ ਵਿੱਚ ਲਿਖੀਆਂ ਵੀ ਹੋਈਆਂ ਨੇ, ਜਿਹੜੀਆਂ ਵਿਦਾਰ ਕੰਦ, ਜਾਇਫਲ, ਅਦਰਕ ਭਸਮ, ਪੁਸ਼ਪਬੰਦਾ, ਤਰਵੰਗ ਭਸਮ, ਐਵੇਂ ਦੀਆਂ ਮਤਲਬ ਕਿ ਬਹੁਤ ਕਾਫੀ ਜੜੀਆਂ ਬੂਟੀਆਂ ਜਿਹੜੀਆਂ ਇਹਦੇ ਵਿੱਚ ਪਾਈਆਂ ਜਾਂਦੀਆਂ ਨੇ, ਸੀਲਾਜੀਤ ਵਗੈਰਾ, ਤੇ ਇਹਦਾ ਕੋਈ ਐਵੇਂ ਦਾ ਸਾਈਡ ਇਫੈਕਟ ਨਹੀਂ ਹੈਗਾ ਜੀ।
ਅੱਛਾ, ਬ- ਤੁਸੀਂ ਦੱਸਿਆ ਕਿ ਇਹਦਾ ਕੋਈ ਨੁਕਸਾਨ ਨਹੀਂ, ਤੇ ਪਰ ਅ, ਬਹੁਤ ਵਾਰ ਦੇਖਣ ਨੂੰ ਮਿਲਿਆ ਕਿ ਕੋਈ ਬੰਦਾ ਕੁਛ ਖਾਣ ਲੱਗ ਗਿਆ, ਮੰਨ ਲਓ ਕਿ ਕੋਈ ਗੋਲੀਆਂ ਖਾਣ ਲੱਗ ਗਿਆ ਫਿਜ਼ੀਕਲ ਰਿਲੇਸ਼ਨ ਦੇ ਲਈ ਜਾਂ ਫਿਰ ਕੋਈ ਕੈਪਸੂਲ ਖਾਣ ਲੱਗ ਗਿਆ, ਤਾਂ ਉਹ ਰੂਟੀਨ ਦੇ ਵਿੱਚ ਉਹਨਾਂ ਦਾ ਆਦੀ ਹੋ ਜਾਂਦਾ। ਫਿਰ ਇਹ ਤਾਂ ਨਹੀਂ ਹੋਊਗਾ ਕਿ ਕੋਈ ਮਹੀਨਾ ਦੋ ਮਹੀਨੇ ਨੂੰ ਖਾਊਗਾ ਤੇ ਫਿਰ ਪੂਰੀ ਜ਼ਿੰਦਗੀ ਖਾਣੀ ਪਊਗੀ ਇਹਨੂੰ?
ਨਹੀਂ ਜੀ ਨਹੀਂ, ਇਹਦਾ ਕੋਈ ਮਤਲਬ ਮੈਂ ਤੁਹਾਨੂੰ ਇਹਦੇ ਵਿੱਚ ਕਿਹੜਾ ਕੋਈ ਨਸ਼ਾ ਏ, ਨਾ ਕੋਈ ਇਹਦੇ 'ਚ ਕੈਮੀਕਲ ਆ। ਜਿਹੜੀਆਂ ਆਪਾਂ ਆਮ ਚੀਜ਼ਾਂ ਯੂਜ਼ ਕਰਦੇ ਆ ਉਹ ਕੀ ਆ, ਜਿੰਨਾ ਟਾਈਮ ਖਾਓਗੇ ਤਾਂ ਅਸਰ ਆ, ਨਹੀਂ ਖਾਓਗੇ ਤਾਂ ਨਹੀਂ ਅਸਰ, ਨਾ ਕੋਈ ਉਹਦਾ ਟੇਸਟ ਆ। ਉਹਨੂੰ ਆਪਾਂ ਇੱਕ ਪ੍ਰੋਬਲਮ ਨੂੰ ਦੂਰ ਕਰਨ ਵਾਸਤੇ ਖਾ ਰਹੇ ਹਾਂ, ਚਾਰ ਪ੍ਰੋਬਲਮਾਂ ਸਾਨੂੰ, ਬਿਮਾਰੀਆਂ ਸਾਨੂੰ ਜਿਹੜੀਆਂ ਭਿਆਨਕ ਨੇ ਉਹ ਹੋਰ ਲਾ ਰਿਹਾ। ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਇਹਨੇ ਸਾਡੀਆਂ ਚਾਰ ਪ੍ਰੋਬਲਮਾਂ ਨੇ ਜਿਹੜੀਆਂ ਉਹ ਹੋਰ ਦੂਰ ਕਰ ਦੇਣੀਆਂ ਨੇ।
ਅੱਛਾ, ਜਿਵੇਂ ਤੁਸੀਂ ਬ- ਗੱਲ ਕੀਤੀ ਕਿ ਇਹ ਇਸ ਚੀਜ਼ ਨੇ ਤਾਂ ਬਿਮਾਰੀਆਂ ਦੂਰ ਕਰ ਦਿੰਦਾ, ਤਾਂ ਜਿਹੜੀਆਂ ਸਾਡੇ ਬਾਜ਼ਾਰਾਂ ਦੇ ਵਿੱਚ ਮਿਲ ਰਹੀਆਂ ਨੇ, ਬਾਜ਼ਾਰਾਂ ਦੇ ਵਿੱਚ ਇਸ ਸਮੇਂ, ਉਹਨਾਂ ਦੇ ਨਾਲ ਬਹੁਤ ਵਾਰ ਪ੍ਰੋਬਲਮ ਆਈ ਹੈ। ਬਹੁਤ ਸਾਰੀਆਂ ਡਾਕਟਰਾਂ ਦੇ ਕੋਲ ਲੋਕ ਗਏ ਨੇ ਕਿ ਗੋਲੀ ਖਾਧੀ ਤੇ ਉਹ ਉਹਨੂੰ ਬੀਪੀ ਉਹਦਾ ਅਪ ਹੋ ਗਿਆ, ਜਾਂ ਕਿਸੇ ਨੂੰ ਲੀਵਰ ਦੀ ਸਮੱਸਿਆ ਆ ਗਈ, ਜਾਂ ਫਿਰ ਉਹਨਾਂ ਨੂੰ ਅ, ਸ- ਅ, ਸਿਰ ਦੇ ਪੇਨ ਦੀ ਦਰ ਪ੍ਰੋਬਲਮ ਆਉਂਦੀ ਹੈ, ਤਾਂ ਇਹਨੂੰ ਅ, ਖਾ ਕੇ ਅ- ਅਜਿਹੀ ਕੋਈ ਪ੍ਰੋਬਲਮ ਆਊਗੀ ਜਾਂ ਨਹੀਂ?
ਨਹੀਂ ਸਰ, ਇਹਨੂੰ ਖਾ ਕੇ ਐਵੇਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਇਹ ਦੇਸੀ ਆ।
ਹੁਣ ਆਪਾਂ ਖਾਵਾਂਗੇ ਕਿਹਦੇ ਵਾਸਤੇ? ਸੈਕਸ ਦੀ ਪ੍ਰੋਬਲਮ ਦੇ ਲਈ। ਪਰ ਇਹਨੇ ਜਿਹੜੀ ਸਰੀਰ ਦੇ ਵਿੱਚ ਹੋਰ ਕਮਜ਼ੋਰੀ ਆਈ ਹੁੰਦੀ ਆ, ਜਿਵੇਂ ਕਈਆਂ ਨੂੰ ਕਮਜ਼ੋਰੀ ਕਰਕੇ ਬੈਕ ਪੇਨ ਦੀ ਪ੍ਰੋਬਲਮ ਆ ਗਈ, ਗੋਡਿਆਂ ਦੀ ਪ੍ਰੋਬਲਮ ਆ ਗਈ, ਸਰਵਾਈਕਲ ਦੀ ਪ੍ਰੋਬਲਮ ਆ ਗਈ, ਇਹਨੇ ਕੀ ਕਰਨਾ, ਸਰੀਰ ਨੂੰ ਤਾਕਤ ਦੇਣੀ ਆ, ਉਹ ਪ੍ਰੋਬਲਮਾਂ ਵੀ ਸਾਡੀਆਂ ਦੂਰ ਕਰ ਦੇਣੀਆਂ ਨੇ। ਮਤਲਬ ਖਾਵਾਂਗੇ ਇੱਕ ਪ੍ਰੋਬਲਮ ਵਾਸਤੇ, ਦਸ ਪ੍ਰੋਬਲਮਾਂ ਸਾਡੀਆਂ ਸਰੀਰ ਹੋਰ ਵੀ ਜਿਹੜੀਆਂ ਨੇ ਉਹ ਦੂਰ ਕਰ ਦੇਣੀਆਂ ਨੇ, ਠੀਕ ਕਰ ਦੇਣੀਆਂ ਨੇ।
ਅੱਛਾ, ਅ, ਮਤਲਬ ਤੁਸੀਂ ਦੱਸਿਆ ਕਿ ਹੋਰ ਹੋਰ ਪ੍ਰੋਬਲਮਾਂ ਦੇ ਵਿੱਚ ਕੀ ਕੀ ਅ, ਸਮੱਸਿਆਵਾਂ ਦੂਰ ਕਰਦਾ ਹੈ, ਕਿ ਤੁਸੀਂ ਦੱਸਿਆ ਕਿ ਡਿਸਕ ਦੀ ਪ੍ਰੋਬਲਮ ਦੀ ਗੱਲ ਕੀਤੀ ਵੀ ਇਹ ਡਿਸਕ ਦੀ ਪ੍ਰੋਬਲਮ ਨੂੰ ਠੀਕ ਕਰ ਦਿੰਦਾ, ਹੋਰ ਇਸ ਤੋਂ ਇਲਾਵਾ ਕੀ ਠੀਕ ਕਰਦਾ ਹੈ?
ਸਰ, ਇਹ ਜਿਵੇਂ ਜਿਵੇਂ ਸ਼ੂਗਰ ਆ ਮਰੀਜ਼ ਨੂੰ, ਹੁਣ ਸ਼ੂਗਰ ਕੀ ਆ, ਇੱਕ ਸ਼ੂਗਰ ਜਿਹੜੇ ਬੰਦੇ ਦੇ ਨੂੰ ਹੋ ਗਈ, ਉਹਨੂੰ ਕਮਜ਼ੋਰੀ ਆਟੋਮੈਟਿਕਲੀ ਹੁੰਦੀ ਆ। ਹੱਡੀਆਂ ਦੀ ਕਮਜ਼ੋਰੀ ਲਾ ਲਓ, ਸੈਕਸ਼ੂਅਲ ਕਮਜ਼ੋਰੀ ਲਾ ਲਓ, ਉਹਨੂੰ ਮਤਲਬ ਪ੍ਰੋਬਲਮ ਆਉਂਦੀ ਉਹ ਆਉਂਦੀ ਆ। ਸ਼ੂਗਰ ਵਾਲੇ ਮਰੀਜ਼ ਦੇ ਵਾਸਤੇ ਇਹ ਇੰਨਾ ਅੰਮ੍ਰਿਤ ਦਾ ਸਮਾ ਕੰਮ ਕਰਦਾ ਤੇ ਉਹਨੂੰ ਇਹ ਜ਼ਰੂਰ ਵਰਤਣਾ ਚਾਹੀਦਾ ਹੈ, ਕਿਉਂਕਿ ਉਹਦੇ ਸਰੀਰ ਦੇ ਵਿੱਚ ਕਮਜ਼ੋਰੀ ਆਈ ਹੁੰਦੀ ਆ ਤੇ ਉਹਨੂੰ ਮਤਲਬ ਇਹ ਵਰਤ ਕੇ ਆਪਣੀ ਜਿਹੜੀ ਪ੍ਰੋਬਲਮ ਆ ਉਹ ਠੀਕ ਕਰ ਸਕਦਾ ਉਹ। ਉਹਨੂੰ ਮੇਰਾ ਮੈਂ ਸਪੈਸ਼ਲ ਰੈਕਮੈਂਡ ਕਰਦਾ ਵੀ ਉਹਨੂੰ ਇਹ ਯੂਜ਼ ਕਰ ਸਕਦਾ। ਬਾਕੀ ਇਹਨੂੰ ਬੱਚੇ ਅਠਾਰਾਂ ਸਾਲ ਤੋਂ ਪਲੱਸ ਉਮਰ ਦਾ, ਬਜ਼ੁਰਗਾਂ ਤੇ ਵੀ ਮਤਲਬ ਇਹ ਕੰਮ ਕਰਦਾ।
ਨਹੀਂ, ਬਜ਼ੁਰਗਾਂ ਤੇ ਕਿਵੇਂ ਕੰਮ ਕਰੂ ਇਹ?
ਸਰ, ਜਿਵੇਂ ਬਜ਼ੁਰਗ ਜਦੋਂ ਓਲਡ ਏਜ ਆ ਜਾਂਦੀ ਆ ਆਪਣੀ, ਵੀ ਜ਼ਿਆਦਾ ਉਮਰ ਹੋ ਜਾਂਦੀ ਆ, ਉਹਦੇ ਕਰਕੇ ਕਮਜ਼ੋਰੀ ਆ ਜਾਂਦੀ ਆ, ਉਹਦੇ ਤੇ ਇਹ ਕੰਮ ਕਰੂਗਾ ਜੀ।
ਹੂੰ। ਨਹੀਂ, ਜਿਹੜੇ ਅ, ਮੰਨ ਲਓ ਕਿ ਸੱਤਰ ਅੱਸੀ ਸਾਲ ਦੀ ਉਮਰ ਹੋ ਗਈ, ਉਹ ਇੱਕ ਕੁਦਰਤੀ ਤੌਰ ਤੇ ਕਮਜ਼ੋਰ ਹੋ ਗਏ ਤੇ ਉਹਨਾਂ ਦੀ ਬਾਡੀ ਤਾਂ ਉਸੇ ਤਰੀਕੇ ਵਰਕ ਕਰੂਗੀ ਨਾ ਉਹਨਾਂ ਦੀ ਉਮਰ ਦੇ ਹਿਸਾਬ ਨਾਲ।
ਸਰ, ਵਰਕ ਤਾਂ ਕਰੂਗੀ, ਜਿਹੜੀ ਇਹਨੇ ਕਮਜ਼ੋਰੀ ਆ ਉਹ ਦੂ- ਕ- ਦੂਰ ਕਰ ਦੇਣੀ ਹੈ ਨਾ ਉਹਨੂੰ। ਜਿਵੇਂ ਹੁਣ ਉਮਰ ਦੇ ਹਿਸਾਬ ਨਾਲ ਇਹਨੇ ਕਮਜ਼ੋਰੀ ਤੇ ਕੰਮ ਕਰਨਾ, ਵੀ ਜਿਵੇਂ ਬੰਦੇ ਨੂੰ ਕਮਜ਼ੋਰੀ ਆ ਗਈ, ਇਹਨੇ ਦੇਸੀ ਜੜੀਆਂ ਬੂਟੀਆਂ ਨੇ ਉਹ ਕਮਜ਼ੋਰੀ ਉਹਦੀ ਦੂਰ ਕਰ ਦੇਣੀ ਹੈ ਜੀ।
ਅੱਛਾ ਬਾਈ ਜੀ, ਇਹ ਤਾਂ ਸਮਝ ਆ ਗਿਆ ਕਿ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ, ਬਸ ਫਾਇਦੇ ਹੀ ਫਾਇਦੇ ਨੇ ਤੇ ਜ਼ਿੰਦਗੀ ਦੇ ਵਿੱਚ ਐਨਰਜੀ ਦੇ ਵ- ਲਈ ਜਾਂ ਫਿਰ ਫਿਜ਼ੀਕਲ ਰਿਲੇਸ਼ਨ ਦੇ ਲਈ ਇਸ ਨੂੰ ਵਰਤਿਆ ਜਾ ਸਕਦਾ। ਪਰ ਇੱਕ ਵੱਡਾ ਸਵਾਲ ਇਹ ਹੈ ਕਿ ਸਾਡੇ ਨੌਜਵਾਨ ਵੀ ਅ, ਪੀੜਤ ਨੇ ਫਿਜ਼ੀਕਲ ਰਿਲੇਸ਼ਨ ਨੂੰ ਲੈ ਕੇ, ਬਹੁਤ ਸਾਰੇ ਕਮਜ਼ੋਰੀ ਨੂੰ ਲੈ ਕੇ, ਤੇ ਫਿਰ ਉਹਨਾਂ ਕਾਰਨ ਕੀ ਵਾਪਰਦਾ ਹੈ ਕਿ ਕਿਉਂ ਇਹ ਫਿਜ਼ੀਕਲ ਡਾਊਨ ਹੋ ਜਾਂਦੇ ਆ?
ਸਰ, ਅੱਜ ਕੱਲ੍ਹ ਕੁਛ ਖਾਣਾ ਪੀਣਾ ਐਵੇਂ ਦਾ ਜੀ ਆਪਣਾ, ਤੇ ਖਾਣਾ ਪੀਣਾ ਸਹੀ ਢੰਗ ਨਾਲ ਨਹੀਂ ਖਾਣਾ ਹੈਗਾ, ਤੇ ਕੁਛ ਜਿਹੜੇ ਨੌਜਵਾਨ ਨੇ ਉਹ ਆਪਣੀਆਂ ਬਚਪਨ ਦੀਆਂ ਗਲਤੀਆਂ ਕਰ ਲ- ਕਰ ਕਰ ਬੈਠਦੇ ਨੇ, ਜਿਹਦੇ ਕਰਕੇ ਉਹਨਾਂ ਨੂੰ ਜਿਹੜੀ ਪ੍ਰੋਬਲਮ ਆ ਜਾਂਦੀ ਆ, ਤੇ ਜ਼ਿਆਦਾ ਦਵਾਈਆਂ ਵਰਤਦੇ ਨੇ ਕੈਮੀਕਲ ਵਾਲੀਆਂ, ਉਹਦੇ ਕਰਕੇ ਵੀ ਜਿਹੜੀ ਇਹ ਪ੍ਰੋਬਲਮ ਆ ਜਾਂਦੀ ਆ। ਤੇ ਬਚਪਨ ਦੇ ਵਿੱਚ ਨੌਜਵਾਨ ਗਲਤੀਆਂ ਹੀ ਇੰਨੀਆਂ ਕਰ ਬੈਠਦੇ ਨੇ ਕਿ ਜਦ ਨੂੰ ਉਹਨਾਂ ਦਾ ਵਿਆਹ ਆਉਣਾ ਹੁੰਦਾ, ਉਹ ਬਿਲਕੁਲ ਡੈੱਡ ਹੋ ਜਾਂਦੇ ਨੇ ਜਦ ਤੱਕ, ਤੇ ਫਿਰ ਉਹਨਾਂ ਦਾ ਵਿਆਹ ਕਰਾਉਣ ਨੂੰ ਜੀਅ ਨਹੀਂ ਕਰਦਾ। ਜੇਕਰ ਤੁਸੀਂ ਇਹਨੂੰ ਯੂਜ਼ ਕਰਦੇ ਹੋ ਨਾਲ ਨਾਲ, ਤੁਹਾਨੂੰ ਐਵੇਂ ਦੀ ਕੋਈ ਪ੍ਰੋਬਲਮ ਨਹੀਂ ਜਿਹੜੀ ਆਊਗੀ।
ਅੱਛਾ, ਬ- ਬਹੁਤ ਵਾਰ ਅ, ਜਿਨ੍ਹਾਂ ਦੀ ਬਾਡੀ ਦੇ ਵਿੱਚ ਖੁਸ਼ਕੀ ਹੁੰਦੀ ਹੈ, ਖਾਸ ਤੌਰ ਤੇ ਅ, ਅ, ਜਿਹੜਾ ਇੰਜੋਇਮੈਂਟ ਨਹੀਂ ਕਰ ਪਾਉਂਦੇ ਜਦ ਰਿਲੇਸ਼ਨ ਬਣਦਾ, ਤਾਂ ਉਹਨਾਂ ਦੇ ਲਈ ਵੀ ਇਹ ਕੋਈ ਸਹਾਈ ਹੋਏਗਾ?
ਹਾਂਜੀ ਹਾਂਜੀ, ਜਿਵੇਂ ਆਪਾਂ ਨੂੰ ਫੀਲਿੰਗ ਵਗੈਰਾ ਨਹੀਂ ਆਉਂਦੀ ਹੈਗੀ, ਉਹਦੇ ਵਾਸਤੇ ਵੀ ਇਹਦਾ ਬਹੁਤ ਵਧੀਆ ਰਿਜ਼ਲਟ ਆ।
ਤੇ ਟਾਈਮਿੰਗ ਦੀ ਪ੍ਰੋਬਲਮ ਆ, ਇਹ ਇਹਨੇ ਟੈਸਟਰੋਨ ਬੂਸਟ ਕਰ ਦੇਣਾ ਆਪਣਾ। ਸ਼ੁਕਰਾਣੂਆਂ ਦੀ ਕਮੀ ਆ, ਜਾਂ ਕਈਆਂ ਦੇ ਕੀ ਕਰਕੇ ਸ਼ੁਕਰਾਣੂਆਂ ਦੀ ਘਾਟ ਕਾਰਨ ਕੀ ਆ, ਬੱਚਾ ਨਹੀਂ ਉਹ ਪੈਦਾ ਕਰ ਪਾਉਂਦੇ, ਉਹਦੇ ਵਾਸਤੇ ਇਹਦੇ ਬਹੁਤ ਵਧੀਆ ਰਿਜ਼ਲਟ ਨੇ ਜਿਹੜੇ।
ਇਹ ਸਪਰਮ ਕਾਊਂਟ ਵੀ ਵਧਾਉਂਦਾ?
ਹਾਂਜੀ ਹਾਂਜੀ ਹਾਂਜੀ।
ਅੱਛਾ, ਇਸ ਤੋਂ ਇਲਾਵਾ ਅ, ਜੇ ਕਈਆਂ ਦਾ ਮਨ ਹੀ ਨਹੀਂ ਕਰਦਾ, ਉਂਝ ਉਹ ਉਹਨਾਂ ਦਾ ਫਿਜ਼ੀਕਲ ਠੀਕ ਹੁੰਦੇ ਆ, ਪਰ ਕਈਆਂ ਦਾ ਮਨ ਹੀ ਨਹੀਂ ਕਰਦਾ ਕਿ ਅਟਰੈਕਸ਼ਨ ਹੀ ਨਹੀਂ ਪੈਦਾ ਹੁੰਦੀ, ਉਹਨਾਂ ਦੇ ਲਈ ਵੀ ਕੰਮ ਕਰੇਗਾ?
ਹਾਂਜੀ ਹਾਂਜੀ, ਉਹਨਾਂ ਦਾ ਤਾਂ ਹਫਤੇ ਦੇ ਵਿੱਚ ਵਿੱਚ ਤੁਹਾਨੂੰ ਰਿਜ਼ਲਟ ਮਿਲ ਜਾਣਾ ਜੀ, ਬਹੁਤ ਵਧੀਆ ਰਿਜ਼ਲਟ ਆ ਉਹਦੇ ਵਾਸਤੇ ਵੀ।
ਅੱਛਾ, ਜਿਵੇਂ ਅ, ਕਿੰਨੇ ਸਮਾਂ ਇਹ ਇਹ ਦਵਾਈ ਖਾਣੀ ਪੈਂਦੀ ਹੈ ਜਾਂ ਰੈਗੂਲਰ ਖਾਣੀ ਪੈਂਦੀ ਹੈ?
ਇਹਦੇ ਵਿੱਚ ਤੇਲ ਆ, ਤੇਲ ਦੀ ਅਸੀਂ ਮਸਾਜ ਕਰਨੀ ਆ ਕੈਪਸੂਲ ਦੇ ਨਾਲ, ਇੱਕ ਕੈਪਸੂਲ ਮਾਰਨਿੰਗ ਤੇ ਇੱਕ ਈਵਨਿੰਗ ਲੈਣਾ ਜੀ ਦੁੱਧ।
ਅੱਛਾ, ਮਸਾਜ ਜਿਹੜੇ ਅੰਦਰੂਨੀ ਪਾਰਟ ਤੇ ਕਰਨੀ ਹੈ ਜੀ?
ਹਾਂਜੀ ਹਾਂਜੀ ਹਾਂਜੀ।
ਤੇ ਅ, ਬਹੁਤ ਵਾਰ ਦੇਖਣ ਨੂੰ ਮਿਲਦੇ ਆ ਕਿ ਬਹੁਤ ਸਾਰੀਆਂ ਐਡਸ ਡਿਜੀਟਲ ਮੀਡੀਆ ਤੇ ਜਾਂ ਕੰਧਾਂ ਤੇ ਵੀ ਸਾਡੇ ਲਿਖਿਆ ਹੁੰਦਾ ਹੈ ਕਿ ਤੁਸੀਂ ਆਪਣੇ ਅੰਗ ਨੂੰ ਵੱਡਾ ਕਰ ਸਕਦੇ ਹੋ, ਮੋਟਾ ਕਰ ਸਕਦੇ ਹੋ। ਉਹ ਵੀ ਇਹ ਚੀਜ਼ ਇਸ ਤਰੀਕੇ ਦਾ ਕੁਝ ਸੰਭਵ ਹੈ ਜਾਂ ਇਹ ਕੰਮ ਕਰਦੀ ਹੈ?
ਸਰ ਨਹੀਂ, ਜਿਹੜੀ ਚੀਜ਼ ਮਤਲਬ ਇਹ ਕਰੂਗੀ ਉੱਨੀ ਇੱਕੀ ਦਾ ਫਰਕ ਪਾਊਗੀ। ਕਦੇ ਵੀ ਐਵੇਂ ਹੋ ਸਕਦਾ ਵੀ ਤੁਹਾਡੀ ਇੱਕ ਬਾਂਹ ਜਿਹੜੀ ਸੱਤ ਫੁੱਟ ਦੀ ਹੋ ਜੂਗੀ, ਦੂਜੀ ਪੰਜ ਫੁੱਟ ਦੀ ਹੋ ਜੂਗੀ, ਕਿਉਂਕਿ ਜਿੰਨੀ ਕੁ ਸਾਡੀ ਬਾਡੀ ਆ ਉਹਦੇ ਹਿਸਾਬ ਲਈ ਸਾਡਾ ਜਿਹੜਾ ਅੰਗ ਆ ਉਹ ਮੋਟਾ ਤੇ ਲੰਬਾ ਹੋਊਗਾ। ਇਹਨੇ ਉੱਨੀ ਇੱਕੀ ਦਾ ਫਰਕ ਪਾਉਣਾ, ਪਰ ਇਹਦੇ ਵਿੱਚ ਇਹ ਕੋਈ ਕੋਈ ਨਹੀਂ ਹੈਗਾ ਵੀ ਤੁਹਾਡਾ ਜਿਹੜਾ ਮਤਲਬ ਕਾਫੀ ਲੰਬਾਈ ਆ ਜੂਗੀ, ਇਹ ਹੋ ਜੂ, ਕੁਛ ਨਹੀਂ ਹੁੰਦਾ। ਸਿਰਫ ਇਹਨੇ ਮਤਲਬ ਜੋ ਕੁਦਰਤੀ ਚੀਜ਼ ਆ, ਉੱਨੀ ਇੱਕੀ ਦਾ ਫਰਕ ਤੁਹਾਡਾ ਪਊਗਾ ਜੀ।
ਅੱਛਾ, ਨਹੀਂ ਜਿਹੜੇ ਇਹ ਦਾਅਵਾ ਕਰਦੇ ਨੇ ਬਹੁਤ ਸਾਰੇ ਅ, ਜਿਹੜੇ ਦਾਅਵਾ ਕਰਦੇ ਨੇ ਕਿ ਅ, ਇਸ ਤਰੀਕੇ ਦੇ ਨਾਲ ਅੰਗ ਤੁਹਾਡਾ ਵੱਡਾ ਹੋ ਜਾਊਗਾ, ਮੋਟਾ ਹੋ ਜਾਊਗਾ, ਤੁਸੀਂ ਸਾਡਾ ਇਹ ਪ੍ਰੋਡਕਟ ਵਰਤ ਲਓ, ਆਹ ਪ੍ਰੋਡਕਟ ਵਰਤ ਲਓ, ਫਿਰ ਉਹਨਾਂ ਦੇ ਦਾਅਵਿਆਂ ਨੂੰ ਕਿਵੇਂ ਸਮਝਦੇ ਹੋ ਤੁਸੀਂ?
ਸਰ ਉਹ ਮਤਲਬ ਆਪਣੇ ਵਿਊਆਂ ਕਰਕੇ ਲਾ ਲਓ ਜਾਂ ਮਤਲਬ ਗਲਤ ਜਾਣਕਾਰੀ ਪਹੁੰਚਾਉਂਦੇ ਆ ਉਹ ਲੋਕਾਂ ਤੱਕ। ਮਤਲਬ ਇਹ ਐਵੇਂ ਦਾ ਨਹੀਂ ਕਰਨਾ ਚਾਹੀਦਾ, ਆਪਾਂ ਜੋ ਸਹੀ ਆ ਉਹੀ ਮਤਲਬ ਕਹਿ ਸਕਦੇ ਹਾਂ। ਜੋ ਇਹਦੇ ਨਾਲ ਜੋ ਕਰੇ ਅੱਜ ਤੱਕ ਉਹੀ ਆਪਾਂ ਲੋਕਾਂ ਨੂੰ ਦੱਸ ਸਕਦੇ ਹਾਂ ਜੀ।
ਅੱਛਾ, ਇਹ ਅੱਛਾ, ਇਹ ਪ੍ਰੋਡਕਟ ਨੂੰ ਮੰਗਵਾਉਣ ਦੇ ਲਈ ਅ, ਕਿਵੇਂ ਮੰਗਵਾਇਆ ਜਾ ਸਕਦਾ, ਕਿੱਥੇ ਆਉਣਾ ਪਊਗਾ ਜਾਂ ਇਹ ਆਨਲਾਈਨ ਸੁਵਿਧਾ ਵੀ ਮੌਜੂਦ ਹੈ ਤੁਹਾਡੇ?
ਸਰ ਸਕਰੀਨ 'ਤੇ ਨੰਬਰ ਚੱਲ ਰਿਹਾ, ਤੁਸੀਂ ਫੋਨ ਕਰੋਗੇ ਤੁਹਾਡੇ ਘਰ ਪਹੁੰਚ ਜਾਏਗਾ ਕੋਰੀਅਰ ਦੇ ਰਾਹੀਂ ਅਤੇ ਕੋਰੀਅਰ ਚਾਰਜਰ ਬਿਲਕੁਲ ਫ੍ਰੀ ਨੇ।
ਅੱਛਾ ਬਾਈ ਜੀ, ਜਿਹੜਾ ਕੋਈ ਵੀਡੀਓ ਸ਼ੇਅਰ ਕਰਕੇ ਜਾਂ ਫਿਰ ਹੁਣੇ ਤੁਰੰਤ ਤੁਹਾਨੂੰ ਆਰਡਰ ਦਿੰਦਾ ਹੈ ਤਾਂ ਉਹਨਾਂ ਦੇ ਲਈ ਕੁਝ ਖਾਸ ਰੱਖਿਆ ਤੁਸੀਂ?
ਸਰ ਉਹਨਾਂ ਦੇ ਲਈ ਖਾਸ ਕੀ ਹੈ ਕਿ Men Power ਦੇ ਨਾਲ ਸ਼ਿਲਾਜੀਤ ਆ ਜਿਹੜੀ ਬਿਲਕੁਲ ਫ੍ਰੀ ਮਿਲੂਗੀ ਜੀ।
ਅੱਛਾ, ਸ਼ਿਲਾਜੀਤ ਅ, ਬਹੁਤ ਥਾਵਾਂ ਤੇ ਵਿਕਦੀ ਹੈ ਤੇ ਅਸਲੀ ਨਕਲੀ ਦਾ ਕਿਵੇਂ ਪਤਾ ਲੱਗਦਾ ਹੈ ਕਿ ਇਹ ਅਸਲੀ ਹੈ ਜੀ, ਉਹ ਫਲਾਣੀ ਨਕਲੀ ਹੈ?
ਸਰ ਇਹ ਵੈਦਿਕ ਕੰਪਨੀ ਦੀ ਅਸਲੀ ਸ਼ਿਲਾਜੀਤ ਆ, I S O G M P certified ਆ ਅਤੇ ਇਹਦਾ ਰਿਜ਼ਲਟ ਵੀ ਬਹੁਤ ਵਧੀਆ ਹੈ। ਜੇਕਰ ਆਪਾਂ Men Power ਦੇ ਨਾਲ ਸ਼ਿਲਾਜੀਤ ਖਾਂਦੇ ਹਾਂ, ਲੈਂਦੇ ਹਾਂ, ਤਾਂ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੈ ਜੀ।
ਅ, ਹੋਰ ਇਸ ਤੋਂ ਇਲਾਵਾ ਸ਼ਿਲਾਜੀਤ ਦੇ ਕੀ ਕੀ ਫਾਇਦੇ ਹੁੰਦੇ ਆ?
ਸਰ ਜਿਵੇਂ ਸਰੀਰਕ ਕਮਜ਼ੋਰੀ ਆ, ਦਰਦਾਂ ਨੇ ਸਰੀਰ ਦੇ ਵਿੱਚ, ਮਤਲਬ ਕਾਫੀ ਅਨੇਕਾਂ ਹੋਰ ਵੀ ਫਾਇਦੇ ਨੇ।
ਤੇ ਇਹਨੂੰ ਆਪਾਂ ਨਰਵਸ ਸਿਸਟਮ ਵਾਸਤੇ ਵੀ ਯੂਜ਼ ਕਰ ਸਕਦੇ ਹਾਂ।
ਜੀ, ਬਹੁਤ ਬਹੁਤ ਸ਼ੁਕਰੀਆ ਬਾਈ।
Thank you.
ਇਹ ਸਨ ਸਾਡੇ ਨਾਲ ਬਲਵੀਰ ਸਿੰਘ ਜੀ, ਜਿਨ੍ਹਾਂ ਨੇ ਦਾਅਵਾ ਕੀਤਾ ਹੈ ਕਿ ਜੇਕਰ ਤੁਹਾਡੇ ਕਿਸੇ ਖਾਸ ਨੂੰ, ਦੋਸਤ ਨੂੰ, ਰਿਸ਼ਤੇਦਾਰ ਨੂੰ ਜਾਂ ਤੁਹਾਡੇ ਆਪਣੇ ਕਿਸੇ ਨੂੰ ਇਸ ਤਰੀਕੇ ਦੀ ਕੋਈ ਬਿਮਾਰੀ ਹੈ ਜਾਂ ਸਮੱਸਿਆ ਹੈ, ਤਾਂ ਤੁਸੀਂ ਨੀਚੇ ਦਿੱਤੇ ਗਏ ਨੰਬਰ ਨੇ ਜਿਹੜੇ, ਉਹਨਾਂ ਤੇ ਸਿੱਧਾ ਸੰਪਰਕ ਕਰ ਸਕਦੇ ਹੋ ਤੇ ਘਰ ਬੈਠੇ ਹੀ ਇਸ ਨੂੰ ਬਿਨਾਂ ਕਿਸੇ ਅ, ਕਿਸੇ ਨੂੰ ਪੁੱਛਣਾ ਨਹੀਂ, ਕਿਸੇ ਨੂੰ ਦੱਸਣਾ ਨਹੀਂ, ਤੁਸੀਂ ਸਿੱਧਾ ਆਰਡਰ ਕਰ ਸਕਦੇ ਹੋ ਤੇ ਇਹ ਪ੍ਰੋਡਕਟ ਹੈ ਜਿਹੜਾ ਤੁਹਾਡੇ ਘਰ ਦੇ ਵਿੱਚ ਪਹੁੰਚ ਜਾਵੇਗਾ। ਤੇ ਤੁਹਾਡੀ ਪ੍ਰਾਈਵੇਸੀ ਨੂੰ ਵੀ ਧਿਆਨ ਦੇ ਵਿੱਚ ਰੱਖਿਆ ਜਾ ਰਿਹਾ, ਤਾਂ ਕਰਕੇ ਤੁਹਾਨੂੰ ਕਿਸੇ ਨੂੰ ਦੱਸਣ ਪੁੱਛਣ ਦੀ ਜ਼ਰੂਰਤ ਨਹੀਂ। ਸਿੱਧਾ ਤੁਸੀਂ ਨੰਬਰ ਡਾਇਲ ਕਰਨਾ ਜਿਹੜਾ ਨੀਚੇ ਫਲੈਸ਼ ਕੀਤਾ ਜਾ ਰਿਹਾ ਤੇ ਤੁਸੀਂ ਇਸ ਪ੍ਰੋਡਕਟ ਨੂੰ ਖਰੀਦ ਸਕਦੇ ਹੋ ਤੇ ਤੁਹਾਡੇ ਘਰ ਦੇ ਵਿੱਚ ਇਹ ਬਿਨਾਂ ਕੋਰੀਅਰ ਰੇਟ ਤੋਂ, ਬਿਨਾਂ ਕੋਰੀਅਰ ਦਾ ਕੋਈ ਵੀ ਪੈਸਾ ਤੁਹਾਡਾ ਨਹੀਂ ਲੱਗੇਗਾ, ਇਹ ਪ੍ਰੋਡਕਟ ਹੈ ਜਿਹੜਾ ਤੁਹਾਡੇ ਘਰ ਪਹੁੰਚਦਾ ਹੋ ਜਾਏਗਾ ਤੇ ਤੁਸੀਂ ਆਪਣੀ ਜ਼ਿੰਦਗੀ ਦਾ ਇੱਕ ਵਾਰ ਫਿਰ ਤੋਂ ਆਨੰਦ ਮਾਣ ਸਕੋਗੇ। ਅਗਲੀ ਵਾਰ ਕਿਸੇ ਹੋਰ ਮੁੱਦੇ ਤੇ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ, ਉਦੋਂ ਤੱਕ ਦਿਓ ਆਗਿਆ, ਰੱਬ ਰਾਖਾ।